ਸਤਿ ਸ਼੍ਰੀ ਅਕਾਲ ਜੀ, P nine News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਗੋਮਸੀ। ਅਕਸਰ ਹੀ ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ। SAND V ਜੀ ਸਾਡੇ ਨਾਲ ਮੌਜੂਦ ਨੇ, ਅਕਸਰ ਹੀ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਨੇ, ਲੋਕਾਂ ਦੇ ਭਲੇ ਦੀ ਗੱਲ ਕਰਦੇ ਨੇ ਔਰ ਇਸ ਟਾਈਮ ਇੱਕ ਅਪ ਮਨੀ ਬੈਂਕ ਵਾਲੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਜਿਹੜੇ ਕਹੀਏ ਆਪਾਂ ਚਰਚਾ ਦੇ ਵਿੱਚ ਨੇ। ਚਰਚਾ ਦਾ ਵਿਸ਼ਾ ਕਿਉਂ ਬਣ ਰਹੇ ਨੇ, ਉਹ ਵੀ ਗੱਲਬਾਤ ਕਰਾਂਗੇ। ਤੇ ਇਹ ਵੀ ਕਿਹਾ ਜਾਂਦਾ ਵੀ ਕੰਪਨੀਆਂ ਦੇ ਵੱਲੋਂ, ਬੈਂਕਾਂ ਦੇ ਵੱਲੋਂ ਜਿਹੜੇ ਨੇ ਲੋਨ ਤਾਂ ਕੀਤੇ ਜਾਂਦੇ ਨੇ, ਲੋਨ ਤੇ ਵਹੀਕਲ ਦਿੱਤੇ ਜਾਂਦੇ ਨੇ, ਪਰ ਬਾਅਦ ਦੇ ਵਿੱਚ ਉਹੀ ਕੰਪਨੀ ਦੇ ਲੋਕਾਂ ਦੇ ਵੱਲੋਂ ਜਿਹੜੀ ਆ ਉਹ ਗੁੰਡਾਗਰਦੀ ਕਰਕੇ ਰੋਡ ਦੇ ਉੱਤੇ ਜਿਹੜੇ ਨੇ ਮੋਟਰਸਾਈਕਲ, ਗੱਡੀਆਂ ਖੋਹ ਲਿੱਤੀਆਂ ਜਾਂਦੀਆਂ, ਕਈ ਲੋਕਾਂ ਦੇ ਘਰਾਂ ਦੇ ਵਿੱਚ ਕਬਜ਼ੇ ਕਰ ਲਿੱਤੇ ਜਾਂਦੇ ਨੇ ਕਿ ਜਦ ਤੱਕ ਤੁਸੀਂ ਇਹਦੀ ਕਿਸ਼ਤ ਨਹੀਂ ਭਰੋਗੇ, ਤੁਹਾਡੀ ਇੱਕ ਕਿਸ਼ਤ ਟੁੱਟੀ ਤੇ ਅਸੀਂ ਤੁਹਾਡਾ ਜਿਹੜਾ ਮੋਟਰਸਾਈਕਲ ਲੈ ਕੇ ਚੱਲੇ ਹਾਂ। ਗੱਲਬਾਤ ਕਰਾਂਗੇ SAND V ਜੀ ਨਾਲ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਾਰਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ।
SAND V ਜੀ, ਤੁਹਾਨੂੰ ਅਹ, ਲੱਗਦਾ ਵੀ ਜਿਹੜਾ ਤੁਸੀਂ ਲੋਕਾਂ ਦੇ ਹਿੱਤ ਦੀ ਹੁਣ ਗੱਲ ਕਰ ਰਹੇ ਹੋ, ਇਹਦੇ 'ਚ ਲੋਕ ਤੁਹਾਡੇ ਨਾਲ ਨੇ ਤੇ ਇਹ ਜਿਹੜੀ ਕੰਪਨੀਆਂ ਫਰਾਡ ਕਰ ਰਹੀਆਂ ਨੇ ਜਾਂ ਕਹੀਏ ਕਿ ਗੁੰਡਾਗਰਦੀਆਂ ਕਰ ਰਹੀਆਂ ਨੇ, ਉਹ ਕੀ ਨੇ, ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਕਦੇ ਵੀ ਬੈਂਕ ਕਦੇ ਵੀ ਇਹੋ ਜਿਹਾ, ਦੇਖੋ ਆਰਬੀਆਈ ਨੇ ਜਿਹੜੀ ਰਿਕਵਰੀ ਬੈਨ ਕੀਤੀ ਹੋਈ ਆ, ਅੱਜ ਤੋਂ ਨਹੀਂ ਹੋਈ। ਡਾਕਟਰ ਮਨਮੋਹਨ ਸਿੰਘ ਜਦੋਂ ਦੇ ਪ੍ਰਧਾਨ ਮੰਤਰੀ ਸੀ, ਉਦੋਂ ਉਹਨਾਂ ਨੇ ਬੈਨ ਕਰਾਤੀ ਸੀ। ਉਸ ਤੋਂ ਬਾਅਦ ਜਿਹੜੇ ਆ ਪ੍ਰਾਈਵੇਟ ਬੈਂਕ ਵਾਲੇ ਨੇ, ਸਰਕਾਰੀ ਬੈਂਕ ਵਾਲੇ ਵੀ, ਮੈਂ ਸਰਕਾਰੀ ਦਾ ਨਹੀਂ ਕਹੂੰਗਾ, ਪ੍ਰਾਈਵੇਟ ਬੈਂਕ ਵਾਲੇ ਨਹੀਂ ਕਹੂੰਗਾ, ਇਹ ਪ੍ਰਾਈਵੇਟ ਬੈਂਕਾਂ ਵਾਲੇ ਗੁੰਡੇ ਪਾਲੇ ਹੋਏ, ਗੁੰਡੇ ਜਿਹੜੇ ਕਿ ਨਾਮੀ ਗੁੰਡੇ ਨੇ ਲੁਧਿਆਣੇ ਪੰਜਾਬ ਦੇ ਵਿੱਚ ਇਹਨਾਂ ਦਾ ਪੂਰਾ ਰਾਜ ਆ। ਇਹ ਕੀ ਕਰਦੇ ਆ, ਹਰ ਚੌਂਕਾਂ ਦੇ ਵਿੱਚ ਖੜ ਖੜ ਕੇ ਇਹ ਤੁਹਾਡਾ ਐਪ ਦਿੱਤੇ ਹੋਈਆਂ ਬੈਂਕਾਂ ਨੇ ਹਰ, ਚਾਹੇ ਉਹ ਅਪ ਮਨੀ ਦੀ ਆ, ਐਲ ਐਂਡ ਟੀ ਦੀ ਆ, ਆਈਡੀਐਫਸੀ, ਜਿਨ੍ਹਾਂ ਦੀ ਵੀ ਹੈਗੀ ਆ, ਉਹ ਐਪ ਦੇ ਵਿੱਚ ਤੁਹਾਡਾ ਗੱਡੀ ਨੰਬਰ ਪਾਉਂਦੇ ਨੇ, ਵਹੀਕਲ ਨੰਬਰ, ਉਹਦੇ 'ਚ ਸਾਰੀ ਡਿਟੇਲ ਆ ਜਾਂਦੀ ਆ ਕਿ ਕਿਹੜੇ ਬੰਦੇ ਦੀ ਕਿੰਨੀਆਂ ਕਿਸ਼ਤਾਂ ਟੁੱਟੀਆਂ। ਇਹ ਕੀ ਕਰਦੇ ਨੇ, ਉਹਦੇ ਪਿੱਛੇ ਮੋਟਰਸਾਈਕਲ ਲਗਾ ਲੈਂਦੇ ਨੇ।
ਅੱਛਾ।
ਇਹ ਮੋਟਰਸਾਈਕਲ ਲਗਾ ਕੇ ਉਹਦੇ ਪਿੱਛੇ ਜਦੋਂ ਦੇਖਦੇ ਆ ਕਿ ਇਹ ਅ, ਅ, ਇਕਾਂਤ ਜਿਹਾ ਏਰੀਆ ਆ ਗਿਆ ਤੇ ਉਹਨੂੰ ਰੋਕਦੇ ਨੇ, ਜ਼ਬਰਦਸਤੀ ਉਹਦੇ ਬਾਈਕ ਦੀ ਚਾਬੀ ਕੱਢ ਲੈਂਦੇ ਨੇ, ਉਹਨੂੰ ਕਹਿੰਦੇ ਤੁਹਾਡੀ ਕਿਸ਼ਤਾਂ ਖੜੀਆਂ ਨੇ। ਮੈਂ ਇਹ ਗੱਲ ਕਹਿਣਾ, ਚਲੋ ਬੰਦੇ ਦੀ ਹਰ ਇੱਕ ਦੀ ਕਿਸ਼ਤਾਂ ਟੁੱਟਦੀਆਂ, ਤੁਹਾਡੀ ਵੀ ਟੁੱਟਦੀਆਂ ਹੋਣਗੀਆਂ, ਮੇਰੇ ਵੀ ਟੁੱਟਦੀਆਂ, ਸਾਰੇ ਟੁੱਟਦੀਆਂ ਨਾ। ਇਹ ਇੱਕ ਚਲੋ ਇੱਕ ਉਹ ਹੈ ਹਨਾ, ਬੰਦੇ ਦੇ ਅਪ ਡਾਊਨ ਆਉਂਦੇ ਰਹਿੰਦੇ ਆ। ਅਗਰ ਬੰਦੇ ਦੀ ਕਿਸ਼ਤ ਟੁੱਟਦੀ, ਇਹਦਾ ਮਤਲਬ ਇਹ ਕਿਹੜਾ ਲਾ ਕਹਿੰਦਾ, ਕਿਹੜਾ ਅਹ, ਮਤਲਬ ਇਹ ਰੂਲ ਆ ਆਰਬੀਆਈ ਦਾ ਕਿ ਬੰਦੇ ਦਾ ਰੋਡ ਤੇ ਤੁਸੀਂ ਮੋਟਰਸਾਈਕਲ ਖੋਹ ਲਓ, ਉਹਦੇ ਨਾਲ ਕੁੱਟਮਾਰ ਕਰੋ, ਉਹਦੇ ਮਾਵਾਂ ਭੈਣਾਂ ਦੀ ਗਾਲਾਂ ਕੱਢੋ ਹਨਾ। ਤੇ ਉੱਤੋਂ ਤੁਸੀਂ ਇਹ ਦੇਖੋ, ਮੈਂ ਮਾਨਯੋਗ ਸੀਪੀ ਸਾਹਿਬ ਨੂੰ ਮੈਮੋਰੰਡਮ ਦੇਣਾ ਇਸ ਚੀਜ਼ ਬਾਰੇ ਕਿ ਜਿਹੜੇ ਗੁੰਡੇ ਪਾਲੇ ਹੋਏ ਲੋਕਾਂ ਨਾਲ ਫਿਰ ਕੀ ਕਰਦੇ ਨੇ ਇਹ ਬੇਟਾਈਮੇ, ਦੇਖੋ ਬੈਂਕ ਦਾ ਟਾਈਮ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ, ਇਹ ਬੇਟਾਈਮੇ ਰਾਤ ਨੂੰ ਨੌ ਨੌ ਦਸ ਦਸ ਵਜੇ ਲੋਕਾਂ ਦੇ ਘਰੇ ਜ਼ਬਰਦਸਤੀ ਜਾ ਕੇ ਬਹਿੰਦੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੀ ਵਾਈਫ ਨਾਲ ਬਦਸਲੂਕੀ ਕਰਦੇ ਨੇ। ਮੈਂ ਕੱਲ੍ਹ ਹੀ ਕੇਸ ਇੱਕ ਆਇਆ ਵਾ ਮੇਰੇ ਕੋਲੇ, ਉਹਨਾਂ ਦੇ ਘਰੇ ਜਾ ਕੇ ਅੱਧਾ ਅੱਧਾ ਪੌਣਾ ਪੌਣਾ ਘੰਟਾ ਬੈਠੇ ਰਹਿੰਦੇ ਜ਼ਬਰਦਸਤੀ। ਵਾਈਫ ਕੀ ਕਰੂਗੀ, ਉਹ ਕਹੂਗੀ ਹਸਬੈਂਡ ਦੀ ਵੇਟ ਕਰਦੀ ਆ, ਹਸਬੈਂਡ ਆ ਰਿਹਾ ਜੀ ਪਿੱਛੇ, ਜੋ ਵੀ ਹੈ। ਦੇਖੋ ਇੱਕ ਕੁਝ ਹੋਰ ਵੀ ਵਾਕਿਆ ਹੋ ਸਕਦਾ ਨਾ।
ਬਿਲਕੁਲ।
ਇਸ ਕਰਕੇ ਕੀ ਹੈ ਕਿ ਮੈਂ ਸਰਕਾਰ ਨੂੰ ਵੀ, ਮਾਨਯੋਗ ਸੀਪੀ ਸਾਹਿਬ ਨੂੰ ਵੀ ਤੇ ਜਿਹੜੇ ਇੱਥੇ ਮੌਜੂਦਾ ਜਿੰਨੇ ਲੁਧਿਆਣੇ ਦੇ ਐਮਐਲਏਜ਼ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਸ ਚੀਜ਼ ਤੇ ਨੱਥ ਪਾਓ। ਬੜੇ ਲੋਕੀ ਪਰੇਸ਼ਾਨ ਨੇ ਯਾਰ, ਬਹੁਤ ਜ਼ਿਆਦਾ ਲੋਕੀ ਪਰੇਸ਼ਾਨ ਨੇ ਔਰ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਸਕੈਮ ਚੱਲਦਾ ਪਿਆ ਵਾ। ਸਪੋਜ਼ ਕਰੋ ਇੱਕ ਵਹੀਕਲ ਲੱਖ ਰੁਪਏ ਦਾ ਵਾ ਹਨਾ, ਬੰਦਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਡਾਊਨ ਪੇਮੈਂਟ ਵੀ ਦਿੰਦਾ ਵਾ ਤੇ ਡਾਊਨ ਪੇਮੈਂਟ ਦੇਣ ਤੋਂ ਬਾਅਦ ਚਾ ਚਾ ਚ ਉਹਦੇ ਚ ਪੰਜ ਛੇ ਕਿਸ਼ਤਾਂ ਵੀ ਦੇ ਦਿੰਦਾ। ਹਾਂ, ਜਦੋਂ ਕਿਸ਼ਤ ਨਹੀਂ ਦੇ ਹੁੰਦੀ ਤੇ ਮੋਸਟਲੀ ਕੀ ਹੁੰਦਾ ਕਿ ਇੱਕ ਅੱਧੀ ਕਿਸ਼ਤ ਟੁੱਟ ਗਈ, ਇਹ ਲੋਕ ਕੀ ਕਰਦੇ ਨੇ, ਇੱਕ ਕਿਸ਼ਤ ਤੇ ਮੋਟਰਸਾਈਕਲ ਆਉਂਦਾ ਵੇ ਤੁਹਾਡੇ ਕੋਲ ਚੱਕ ਲੈਂਦੇ ਰੋਡ ਤੇ ਹੀ, ਠੀਕ ਆ। ਇਹ ਚੱਕ ਕੇ ਬੈਂਕ 'ਚ ਨਹੀਂ ਜਮ੍ਹਾਂ ਕਰਾਉਂਦੇ। ਇਹ ਕੀ ਕਰਦੇ ਆ, ਆਪਣੀ ਜਿਹੜੇ ਇਹਨਾਂ ਦੇ ਦਫ਼ਤਰ ਬਣਾਏ ਹੋਏ ਨੇ, ਜਿੱਥੇ ਗੁੰਡੇ ਇਹਨਾਂ ਦੇ ਪਾਲੇ ਹੋਏ ਨੇ, ਚਾਹ ਪਾਣੀ ਪੀਂਦੇ ਨੇ, ਉੱਥੇ ਮੋਟਰਸਾਈਕਲ ਖੜਾ ਦਿੰਦੇ, ਢੇਰਾ ਮੋਟਰਸਾਈਕਲ ਖੜੇ ਉੱਥੇ, ਉਹ ਖੜਾ ਕੇ ਫਿਰ ਇਹ ਵੇਟ ਕਰਦੇ ਨੇ ਉਹਦੀ ਦੋ ਕਿਸ਼ਤਾਂ ਟੁੱਟਣ, ਤਿੰਨ ਕਿਸ਼ਤਾਂ ਟੁੱਟਣ। ਤਿੰਨ ਚਾਰ ਕਿਸ਼ਤਾਂ ਤੋਂ ਬਾਅਦ ਇਹ ਬੈਂਕ ਨੂੰ ਮੇਲ ਪਾਉਂਦੇ ਨੇ ਕਿ ਇਹ ਬੰਦੇ ਦੀ ਕਿਸ਼ਤਾਂ ਟੁੱਟੀਆਂ ਹੋਈਆਂ ਵਾ ਤੇ ਇਹ ਸਾਡੇ ਕੋਲ ਰਿਕਵਰੀ ਨਹੀਂ ਹੋ ਰਿਹਾ ਤੇ ਇਹ ਉੱਥੇ ਰਹਿ ਵੀ ਨਹੀਂ ਰਿਹਾ, ਤੇ ਬੈਂਕ ਨੂੰ ਮੇਲ ਪਾ ਕੇ ਬੈਂਕ ਤੋਂ ਇਹ ਅਪਰੂਵਲ ਲੈਂਦੇ ਨੇ ਉਹਦੀ ਸੈਟਲਮੈਂਟ ਦੀ। ਸੈਟਲਮੈਂਟ ਦੀ ਜਦੋਂ ਅਪਰੂਵਲ ਆ ਜਾਂਦੀ ਹੈ ਤੇ ਇਹ ਅਪਰੂਵਲ ਲੈਂਦੇ ਨੇ। ਮੰਨ ਕੇ ਚੱਲੋ ਇੱਕ ਬੰਦੇ ਦਾ, ਸਪੋਜ਼ ਕਰੋ ਇੱਕ ਪ੍ਰਿੰਸੀਪਲ ਲੱਖ ਰੁਪਇਆ ਖੜਾ ਵਾ, ਇਹਨਾਂ ਨੇ ਅਪਰੂਵਲ ਲੈ ਲੈਣੀ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ। ਬੈਂਕ ਕਹਿੰਦੇ ਆ ਮਰਦਾ ਕੀ ਨਹੀਂ ਕਰਦਾ, ਬੈਂਕ ਨੂੰ ਹੁੰਦਾ ਬੰਦਾ ਸਕਿਪ ਹੋ ਗਿਆ, ਚਾਰ ਮਹੀਨੇ ਤੋਂ ਕਿਸ਼ਤਾਂ ਨਹੀਂ ਦੇ ਰਿਹਾ, ਇਹਨੂੰ ਸੈਟਲਮੈਂਟ ਕਰਕੇ ਫਰਕ ਕਰੋ। ਉਹ ਇਹ ਆਪਣੇ ਕੋਲੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਜਮ੍ਹਾਂ ਕਰਾ ਦਿੰਦੇ ਨੇ। ਉਹ ਜਿਹੜਾ ਸੱਤਰ ਅੱਸੀ ਹਜ਼ਾਰ ਵਾਲਾ ਮੋਟਰਸਾਈਕਲ ਆ, ਉਹ ਪੱਚੀ ਹਜ਼ਾਰ ਚ ਇਹਨਾਂ ਦਾ ਬਣ ਜਾਂਦਾ ਵਾ।
ਅੱਛਾ, ਇਹ ਘਪਲਾ ਚੱਲ ਰਿਹਾ ਹੈ।
ਇਹ ਘਪਲਾ ਚੱਲ ਰਿਹਾ, ਬਹੁਤ ਹਾਈ ਲੈਵਲ ਤੇ ਘਪਲਾ ਚੱਲ ਰਿਹਾ। ਇਹਦਾ ਅੱਜ ਤੱਕ ਵੀ ਜਿਹਨੇ ਵੀ ਵਿਰੋਧ ਕੀਤਾ, ਇਹ ਲੋਕ ਗੁੰਡੇ ਨੇ। ਚਲੋ ਮੈਨੂੰ ਪਰਵਾਹ ਨਹੀਂ ਕਿਸੇ ਦੀ, ਮੈਂ ਸੱਚ ਦਾ ਸਾਥ ਦਿੰਦਾ। ਮੈਂ ਕਹਿੰਦਾ ਇਹ ਸਪੈਮ ਪਿੱਛੇ ਜੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ H D F C bank ਨਾਲ ਵੀ ਇਦਾਂ ਹੋ ਰਿਹਾ ਸੀ ਤੇ ਉੱਥੋਂ ਹੀ ਬੰਦੇ ਪੰਜ ਸੱਤ ਫੜੇ ਗਏ ਸੀ, ਹਜ਼ਾਰਾਂ ਮੋਟਰਸਾਈਕਲ ਉਹਨਾਂ ਕੋਲ ਬਰਾਮਦ ਹੋਇਆ ਸੀ। ਆਹ ਸੀ ਆਈ ਵਨ ਦੀ ਗੱਲ ਆ।
ਮਤਲਬ ਬੈਂਕ ਕਹਿੰਦੀ ਸੈਟਲਮੈਂਟ ਕਰੋ ਤੇ ਇਹ ਮੋਟਰਸਾਈਕਲ ਦੇ ਪੈਸੇ ਥੋੜੇ ਜਿਹੇ ਦੇ ਕੇ ਤੇ ਮੋਟਰਸਾਈਕਲ ਆਪਣਾ ਰੱਖ ਲੈਂਦੇ ਨੇ।
ਸੈਟਲਮੈਂਟ ਦੇ ਵਿੱਚ ਜਦੋਂ ਬੈਂਕ ਕਰਦੀ ਹੈ ਤੇ ਵੀਹ ਤੋਂ ਪੱਚੀ ਹਜ਼ਾਰ ਰੁਪਏ ਸੈਟਲਮੈਂਟ ਕਰਦੀ ਹੈ, ਐਨਓਸੀ ਲੈ ਲੈਂਦੇ ਆ, ਆਧਾਰ ਕਾਰਡ ਆਨਲਾਈਨ ਨਿਕਲ ਆਉਂਦਾ ਕੰਪਨੀ ਕੋਲੋਂ, ਠੀਕ ਆ। ਇਹ ਐਫੀਡੇਵਿਟ ਆਪ ਹੀ ਸਾਈਨ ਸਾਰਾ ਕੁਝ ਉਹ ਫਾਈਲ ਦੇ ਵਿੱਚ, ਜਦੋਂ ਆਪਾਂ ਕੋਈ ਵੀ ਲੋਨ ਲੈਂਦੇ ਫਾਈਲ ਸਾਈਨ ਕਰਦੇ ਨਾ, ਇਹ ਫਾਈਲ ਚੋਂ ਸਾਰਾ ਕੁਝ ਪਾੜ ਲੈਂਦੇ ਬੈਂਕ, ਉਹਦੀ ਐਨਓਸੀ ਦੇ ਵਿੱਚ ਨਾਲ ਆਧਾਰ ਕਾਰਡ ਸਾਰਾ ਕੁਝ ਦੇ ਦਿੰਦਾ ਵਾ। ਉਸ ਤੋਂ ਬਾਅਦ ਇਹ ਮਾਲਕ ਬਣ ਗਏ। ਪੱਚੀ ਹਜ਼ਾਰ ਵਾਲਾ ਮੋਟਰਸਾਈਕਲ ਪੈਂਹਠ ਹਜ਼ਾਰ ਤੇ ਸੱਤਰ ਹਜ਼ਾਰ ਜਿੱਥੇ ਵਿਕ ਗਿਆ ਉੱਥੇ ਵੇਚਦੇ। ਇਦਾਂ ਹਰ ਮਹੀਨੇ ਘੱਟੋ ਘੱਟ ਹਜ਼ਾਰਾਂ ਮੋਟਰਸਾਈਕਲ ਵੇਚਦੇ ਨੇ।
ਇਸ ਦਾ ਮਤਲਬ ਕਰੋੜਾਂ ਦਾ ਘਪਲਾ ਚੱਲ ਰਿਹਾ।
ਕਰੋੜਾਂ ਖਰਬਾਂ ਰੁਪਏ ਦਾ ਬੈਂਕਾਂ ਨੂੰ ਚੂਨਾ ਲੱਗ ਰਿਹਾ ਵਾ। ਤੇ ਬੈਂਕ, ਮੈਂ ਇੱਕ ਵਾਰ ਇਹ ਵੀ ਕਹੂੰਗਾ, ਜਿੱਥੇ ਰਿਕਵਰੀ ਵਾਲੇ ਖੜੇ ਆ ਉਹਨਾਂ ਕੋਲ ਤੁਸੀਂ ਆਇਡੈਂਟੀ ਪ੍ਰੂਫ ਤੱਕ ਨਹੀਂ ਹੈਗਾ, ਬੈਂਕ ਤੋਂ ਅਥੋਰਾਈਜੇਸ਼ਨ ਨਹੀਂ ਹੈਗੀ, ਕੋਈ ਅਥਾਰਟੀ ਨਹੀਂ ਹੈਗੀ ਕਿ ਕੋਈ ਉਹਨਾਂ ਕੋਲ ਬੈਂਕ ਨੇ ਉਹਨਾਂ ਨੂੰ ਭੇਜਿਆ ਇੱਥੇ, ਨਾ ਕੋਈ ਉਹਨਾਂ ਦਾ ਕੋਰਟ ਦਾ ਕੋਈ ਆਰਡਰ ਹੈਗਾ। ਹਾਂ, ਕੋਈ ਕੋਰਟ ਦਾ ਕੋਈ ਵੀ ਆਰਡਰ ਹੋਵੇ ਤੇ ਉਹਦੇ ਨਾਲ ਪੰਜਾਬ ਪੁਲਿਸ ਦਾ ਮੁਲਾਜ਼ਮ ਲੈ ਕੇ ਤੁਸੀਂ ਰਿਕਵਰੀ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਚਾਰ ਚਾਰ ਪੰਜ ਪੰਜ ਨਾਲ ਨਾਲ ਇਹਨਾਂ ਨੇ ਹੁਣ ਬੰਦਿਆਂ ਦੇ ਨਾਲ, ਮੁੰਡੇ ਦੇ ਨਾਲ ਜਨਾਨੀਆਂ ਵੀ ਰੱਖਣੀਆਂ ਸ਼ੁਰੂ ਕਰਤੀਆਂ ਕਿ ਅਗਰ ਕੋਈ ਔਨ the road ਅਸੀਂ ਕਿਸੇ ਜਨਾਨੀ ਨੂੰ ਕੋਈ ਗੱਲ ਕਰੇ, ਸਾਡੇ ਤੇ ਕੋਈ ਕੇਸ ਨਾ ਬਣ ਜਾਵੇ।
ਇਸ ਦਾ ਮਤਲਬ ਵੀ ਇਹ ਕਰੋੜਾਂ ਦਾ ਘਪਲਾ ਚੱਲ ਰਿਹਾ ਹੈ। ਬੈਂਕ ਜਿਹੜੀ ਉਹਨੂੰ ਪਤਾ ਨਹੀਂ ਹੈਗਾ, ਪਰ ਇਹ ਜਿਹੜੇ ਗੁੰਡੇ ਨੇ ਇਹ ਕੰਮ ਕਰ ਰਹੇ ਨੇ।
ਮੈਂ
ਤੁਹਾਨੂੰ ਨਹੀਂ ਲੱਗਦਾ ਵੀ ਲੋਕ ਜਿਹੜੇ ਵਿਚਾਰੇ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕਈ ਵਿਚਾਰੇ ਸਵਿਗੀ ਕਰਦੇ ਨੇ, ਜ਼ੋਮੈਟੋ ਕਰਦੇ ਨੇ, ਇਹ ਵਿਚਾਰੇ ਕਿਸ ਤਰੀਕੇ ਨਾਲ ਕਿਸ਼ਤਾਂ ਕੱਟਦੇ ਨੇ, ਕੋਈ ਇਹਨਾਂ ਦੀ ਕਿਸ਼ਤ ਟੁੱਟ ਜਾਏ, ਇਹਨਾਂ ਕੋਲੋਂ ਤਾਂ ਇਹਨਾਂ ਦੀ ਨੌਕਰੀ ਖੋਹ ਲਿੱਤੀ ਜਾਏਗੀ?
ਮੈਂ ਉਹੀ ਗੱਲ ਕਹਿੰਦਾ ਭਾਜੀ, ਦੇਖੋ ਪਿੱਛੇ ਜੇ ਹੁਣ ਕੱਲ ਪਰਸੋਂ ਦੀ ਗੱਲ ਆ, ਇੱਕ ਤੁਹਾਨੂੰ ਲਾਈਵ ਮੇਰਾ ਸਿਟੀ ਹੈਡਲਾਈਨ ਤੇ ਚੱਲ ਰਿਹਾ, ਇੱਕ ਮੀਆਂ ਬੀਬੀ ਰਾਤ ਨੂੰ ਆਪਣਾ ਅ, ਕ- ਸਬਜ਼ੀ ਲੈਣ ਗਏ ਸਬਜ਼ੀ ਮੰਡੀ ਤੋਂ ਸਾਢੇ ਨੌ ਵਜੇ। ਤੁਸੀਂ ਇਹ ਦੇਖੋ, ਇਹ ਚੌਂਕਾ ਤੇ ਸਾਢੇ ਨੌ ਦਸ ਦਸ ਵਜੇ ਤੱਕ ਖੜੇ ਆ, ਠੀਕ ਆ। ਇਹਨਾਂ ਨੇ ਮੋਟਰਸਾਈਕਲ ਪਿੱਛੇ ਲਾ ਲਿਆ, ਉਹਨਾਂ ਨੇ ਇੰਨੀ ਬਦਸਲੂਕੀ ਕੀਤੀ। ਮੈਂ ਤੁਹਾਨੂੰ ਉਹਨਾਂ ਵੀ ਉਹਨਾਂ ਦੀ ਵੀ ਇੰਟਰਵਿਊ ਵੀ ਕਰਾ ਦੂੰਗਾ, ਤੁਸੀਂ ਕਰਨੀ ਹੋਈ ਤਾਂ। ਉਹਨਾਂ ਬਦਸਲੂਕੀ ਕੀਤੀ ਔਰ ਉਹਨਾਂ ਦੀ ਐਕਟਿਵਾ ਤੇ ਐ ਲੱਤ ਲਾ ਕੇ ਖੜ ਗਏ। ਉਹਨਾਂ ਨੇ ਕਿਹਾ ਕਿ ਤੁਸੀਂ ਭਾਜੀ ਅਗਰ ਤੁਹਾਡੇ ਕੋਲ ਕਿਹੜਾ ਅ, ਕੰਮ ਤੋਂ ਪੜ੍ਹੇ ਲਿਖੇ ਨੇ ਜਿਹੜਾ ਬੱਚੇ ਅੱਜ ਕੱਲ, ਉਹ ਕਹਿੰਦੇ ਤੁਹਾਡੇ ਕੋਲ ਕਿਹੜਾ ਕੋਰਟ ਦਾ ਆਰਡਰ ਹੈਗਾ, ਕੀ ਹੈ ਤੁਹਾਡੇ ਕੋਲ ਕਿ ਤੁਸੀਂ ਸਾਡੀ ਲੈ ਜਾਓ? ਕਹਿੰਦੇ ਅਸੀਂ ਕਿਸ ਦੋ ਤੋਂ ਦੋ ਕਿਸ਼ਤਾਂ ਤੋੜੀਆਂ, ਲੈ ਜਾਓ, ਪਰ ਸਾਨੂੰ ਕੋਈ ਬੈਂਕ ਦਾ ਪ੍ਰੂਫ ਦਿਓ, ਬੈਂਕ ਦੇ ਵਿੱਚ ਜਮ੍ਹਾਂ ਕਰਾਣੀ ਆ, ਜਮ੍ਹਾਂ ਤਾਂ ਬੈਂਕ 'ਚ ਕਰਾਣੀ, ਤੁਸੀਂ ਕਿਹੜੇ ਬੈਂਕ, ਤੁਸੀਂ ਬੈਂਕ ਦਾ ਪ੍ਰੂਫ ਦਿਓ। ਮੈਂ ਐਲਐਨਟੀ ਤੋਂ ਫਾਈਨਾਂਸ ਕਰਾਈ ਆ, ਐਲਐਨਟੀ ਦਾ ਆਪਣਾ ਆਇਡੈਂਟੀ ਪ੍ਰੂਫ ਦਿਓ ਤੁਸੀਂ ਐਲਐਨਟੀ ਤੋਂ, ਅਸੀਂ ਉਹਦੀ ਕਾਪੀ ਕਰਾਂਗੇ, ਅਸੀਂ ਸਵੇਰੇ ਜਾ ਕੇ ਬੈਂਕ ਪੁੱਛ ਲਾਂਗੇ। ਉਸੇ ਟਾਈਮ ਜਦੋਂ ਉਹਨਾਂ ਨੇ ਜਦੋਂ ਦੇਖਿਆ ਇੱਥੇ ਰਾਹ ਪਲਾਨ ਤੇ ਉਹਨਾਂ ਨੇ ਮੈਨੂੰ ਫੋਨ ਮਾਰਿਆ। ਮੈਂ ਕਿਹਾ ਜੀ ਇਹਨਾਂ ਦੀ ਉੱਥੇ ਮੌਜੂਦਾ ਤੁਸੀਂ ਖੜੇ ਹੋ, ਉੱਥੇ ਫੋਨ ਮਾਰੋ ਜਿਹੜਾ ਮੌਜੂਦਾ ਥਾਣਾ ਵਾ, ਨਾਲੇ ਮੈਂ ਆ ਰਿਹਾ ਨਾਲੇ ਉਹ ਆ ਰਿਹਾ। ਪੰਜਾਂ ਮਿੰਟਾਂ ਦੇ ਵਿੱਚ ਭੱਜ ਗਏ। ਦੱਸੋ ਨਾ। ਇਸ ਕਰਕੇ ਕੀ ਅੱਜ ਮੈਂ ਤੁਹਾਡੀ ਜਿੰਨੇ ਸੋਸ਼ਲ ਮੀਡੀਆ ਤੇ ਜਿੰਨੇ ਸੋਸ਼ਲ ਚੈਨਲ ਨੇ, ਵੈਬ ਚੈਨਲ ਨੇ ਜਾਂ ਨਿਊਜ਼ ਚੈਨਲ ਨੇ, ਮੈਂ ਇਕੱਠੇ ਕਰ ਰਿਹਾ ਲੋਕ। ਜਿਹਦੇ ਮੇਰੇ ਕੋਲ ਲੋਕ ਇਕੱਠੇ ਹੋ ਗਏ, ਮੈਂ ਪੰਜਾਹ, ਸੌ, ਦੋ ਸੌ ਬੰਦਾ ਲੈ ਕੇ ਹਰੇਕ ਬੈਂਕ ਦੇ ਵਿੱਚ ਜਾਣਾ ਵਾ ਤੇ ਉਹਨਾਂ ਨੇ ਇਹ ਗੱਲ ਪੁੱਛਣੀ ਹੈ ਕਿ ਜਿਹੜੇ ਆ ਤੁਸੀਂ ਲੋਕਾਂ ਜਿਹੜੇ ਗੁੰਡੇ ਆ, ਇਹ ਤੁਹਾਡੇ ਕੋਲ ਕਿਹੜੇ, ਤੁਸੀਂ ਅਥਾਰਟੀ ਦਿੱਤੀ ਇਹਨਾਂ ਨੂੰ? ਔਰ ਇੱਕ ਵੀ ਮੈਂ ਤੁਹਾਨੂੰ ਅੱਜ ਪਹਿਲਾਂ ਹੀ ਉਹਨਾਂ ਦਾ ਆਨਸਰ ਦੱਸ ਦੇਣਾ, ਉਹਨਾਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ। ਬਹੁਤ ਬੈਂਕ ਭਾਜੀ, ਬੈਂਕ ਦੇਖੋ ਆਰਬੀਆਈ ਦੀ ਗਾਈਡੈਂਸ ਹੈ, ਅਗਰ ਤੁਸੀਂ ਕਿਸੇ ਨੂੰ ਲੋਨ ਦਿੰਦੇ ਹੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਤੁਹਾਡੀ ਨੌਲੇਜ ਲਈ ਦੱਸਦਾ ਵਾਂ, ਕਿਸੇ ਨੂੰ ਤੁਸੀਂ ਲੋਨ ਦਿੰਦੇ ਹੋ, ਬੈਂਕ ਉਹਦੀ ਲੋਨ ਦੀ ਲੋਨ ਸਿਕਿਉਰ ਇੰਸ਼ੋਰੈਂਸ ਕਰਵਾਉਂਦਾ ਵਾ।
ਬੈਂਕ ਮੁੱਕਰ ਜਾਏਗੀ।
ਸਪੋਜ਼ ਤੁਹਾਨੂੰ ਲੱਖ ਰੁਪਏ ਦਾ ਲੋਨ ਦਿੱਤਾ, ਤੁਹਾਡੀ ਬੈਂਕ ਨੇ ਨਾਲ ਦੀ ਨਾਲ ਤੁਹਾਡੀ ਹਜ਼ਾਰ ਪੰਦਰਾਂ ਸੌ ਦੀ ਲੋਨ ਸਿਕਿਉਰ ਇੰਸ਼ੋਰੈਂਸ ਕਰ ਦਿੰਦੀ ਹੈ ਤੇ ਰੋਡ ਸਾਈਡ ਐਕਸੀਡੈਂਟ ਇੰਸ਼ੋਰੈਂਸ ਕਰ ਦਿੰਦੀ ਹੈ। ਅਗਰ ਤੁਹਾਡਾ ਰਸਤੇ 'ਚ ਕਿਤੇ ਐਕਸੀਡੈਂਟ ਵੀ ਹੁੰਦਾ ਵਾ, ਤੁਹਾਨੂੰ ਬੈਂਕ ਵੱਲੋਂ ਇੱਕ ਤਾਂ ਲੋਨ ਮਾਫ ਹੋ ਜਾਏਗਾ ਇੰਸ਼ੋਰੈਂਸ ਕੰਪਨੀ ਵੱਲੋਂ, ਮ- ਪਰ ਬਟ ਉਸ ਤੋਂ ਬਾਅਦ ਤੁਹਾਨੂੰ ਦੋ ਲੱਖ ਰੁਪਏ ਤੁਹਾਡੇ ਘਰ ਦੇ ਨੂੰ ਮਿਲ ਜੂਗਾ ਔਰ ਲੋਨ ਵੀ ਖਤਮ ਹੋ ਗਿਆ, ਉਹ ਵੀ ਮਿਲ ਗਿਆ। ਅਗਰ ਤੁਸੀਂ ਸਕਿਪ ਵੀ ਹੁੰਦੇ ਤਾਂ ਵੀ ਇਹ ਇੰਸ਼ੋਰੈਂਸ ਕੰਪਨੀ ਨੂੰ ਕਲੇਮ ਕਰਦੇ, ਆਪਣਾ ਲੋਨ ਲੈ ਲੈਂਦੇ। ਇਹ ਕਿਤੇ ਬੈਂਕ ਕਦੀ ਵੀ ਘਾਟੇ 'ਚ ਨਹੀਂ ਜਾਂਦੀ। ਬੈਂਕ ਤਾਂ ਹੀ ਤੁਹਾਡੇ ਨਾਲ ਘੱਟ ਰੇਟ ਤੇ ਸੈਟਲਮੈਂਟ ਕਰ ਲੈਂਦਾ। ਬੈਂਕ ਨੂੰ ਹੁੰਦਾ ਕਿ ਚੱਲ ਕੋਈ ਨਹੀਂ, ਜਿਹੜਾ ਲੋਸ ਵੀ ਹੁੰਦਾ ਨਾ, ਉਹ ਵੀ ਇੰਸ਼ੋਰੈਂਸ ਕੰਪਨੀ ਤੋਂ ਲੈ ਲੈਂਦਾ ਵਾ। ਇਹ ਪਤਾ ਹੈ ਨਹੀਂ ਕਿਸੇ ਨੂੰ, ਸੌ ਦੇ ਨੱਬੇ ਪਰਸੈਂਟ ਲੋਕਾਂ ਨੂੰ ਆਰਬੀਆਈ ਦੇ ਗਾਈਡੈਂਸ ਹੀ ਨਹੀਂ ਪਤਾ ਕਿ ਕੋਈ ਬੰਦਾ ਸਾਡੇ ਕੋਲ ਮੋਟਰਸਾਈਕਲ ਖੋਹ ਵੀ ਸਕਦਾ ਕਿ ਨਹੀਂ ਵੀ ਖੋਹ ਸਕਦਾ। ਇਸ ਕਰਕੇ ਕੀ ਇਹ ਲੋਕ ਧੱਕਾ ਕਰਦੇ ਨੇ, ਜਿਹੜੇ ਮ- ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੂੰ ਕਾਨੂੰਨ ਬਾਰੇ ਨੌਲੇਜ ਨਹੀਂ, ਜਿਨ੍ਹਾਂ ਨੂੰ ਬੈਂਕਾਂ ਬਾਰੇ ਨੌਲੇਜ ਨਹੀਂ, ਉਹ ਵਿਚਾਰੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ ਤੇ ਉਹਨਾਂ ਨੂੰ ਗਾਈਡੈਂਸ ਕਰਨ ਦੀ ਲੋੜ ਆ, ਅਵੇਅਰ ਕਰਨ ਦੀ ਲੋੜ ਆ। ਮੈਂ ਤੁਹਾਡੇ ਚੈਨਲ ਲਈ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅਗਰ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਧੱਕਾ ਆਉਂਦਾ, ਚਾਹੇ ਮੋਟਰਸਾਈਕਲ, ਕਾਰ, ਹੋਮ ਲੋਨ, ਕਿਸੇ ਤਰ੍ਹਾਂ ਦਾ ਕੋਈ ਬੰਦਾ ਆ ਕੇ ਤੁਹਾਡੇ ਨਾਲ ਬਦਸਲੂਕੀ ਕਰਦਾ ਜਾਂ ਤੁਹਾਡੇ ਘਰੇ ਬੇਟਾਈਮ ਆਉਂਦਾ, ਤੁਸੀਂ ਕਿਸੇ ਨੂੰ ਫੋਨ ਨਾ ਕਰੋ, ਨਾ ਮੈਨੂੰ ਫੋਨ ਕਰੋ। ਤੁਸੀਂ ਇੱਕ ਲਾਅ ਨੂੰ ਸਮਝੋ, ਉਸੇ ਟਾਈਮ ਮੌਜੂਦਾ ਥਾਣੇ ਇੱਕ ਸੌ ਬਾਰਾਂ ਜਾਂ ਪੁਲਿਸ ਦਾ ਹੈਲਪਲਾਈਨ ਨੰਬਰ, ਉਹਨੂੰ ਫੋਨ ਮਾਰੋ ਕਿ ਸਾਡੇ ਕੋਲ ਅਣਪਛਾਤਾ ਬੰਦਾ ਆਇਆ, ਚਾਹੇ ਉਹ ਬੈਂਕ ਤੋਂ ਨਾਂ ਲੈ ਕੇ ਵੀ ਆਇਆ ਹੋਵੇ, ਉਹਦੇ ਕੋਲ ਬੈਂਕ ਕੋਲ ਕਿਹੜੀ ਅਥਾਰਟੀ ਆ। ਨਾਲੇ ਉਹਦੀ ਵੀਡੀਓ ਬਣਾ, ਨਾਲੇ ਉਹਦਾ ਟਾਈਮ ਨੋਟ ਕਰੋ ਕਿ ਇੰਨੇ ਵਜੇ ਕਿਹੜਾ ਬੈਂਕ ਕਹਿੰਦਾ ਕਿ ਲੋਕਾਂ ਦੇ ਘਰੇ ਦਸ ਦਸ ਵਜੇ ਤੱਕ ਤੁਸੀਂ ਰਿਕਵਰੀ ਕਰਨ ਜਾਓ, ਠੀਕ ਹੈ। ਔਰ ਤੁਹਾਡਾ ਕਦੀ ਵੀ ਬੈਂਕ ਪਹਿਲਾਂ ਦੇਖੋ ਸਰਕਾਰ ਵੀ ਇਸ ਚੀਜ਼ ਨੂੰ ਅਵੇਅਰ ਕਰ ਰਹੀ ਹੈ, ਤੁਹਾਡੇ ਕਾਲਰ ਟਿਊਨਾਂ ਵੀ ਲੱਗੀਆਂ ਹੋਈਆਂ ਕਿ ਤੁਸ- ਕਿਸੇ ਨੂੰ ਆਪਣਾ O T P ਨਾ ਦਿਓ, ਹਨਾ। ਇਸ ਕਰਕੇ ਲੋ- ਸਰਕਾਰ ਪ੍ਰਸ਼ਾਸਨ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਂ ਇੱਕ ਸੋਚਿਆ ਕਿ ਅਗਰ ਮੇਰੇ ਸਮਝਾਉਣਾ ਅੱਜ ਘੱਟੋ ਘੱਟ ਮੈਨੂੰ ਦਿਹਾੜੀ ਦੇ ਵਿੱਚ ਪੰਜਾਹ ਫੋਨ ਆ ਰਹੇ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ, ਮੈਂ ਜ਼ਿਆਦਾ ਨਹੀਂ ਤੇ ਦਿਨ ਦੇ ਵਿੱਚ ਦਸ ਤੋਂ ਪੰਦਰਾਂ ਮੋਟਰਸਾਈਕਲ, ਇੱਕ ਤੋਂ ਦੋ, ਚਾਰ, ਪੰਜ ਕਾਰਾਂ ਲੋਕਾਂ ਦੀ ਬਚਾ ਕੇ ਦਿੰਦਾ ਕਿ ਇਹ ਜਿਹੜੇ ਗੁੰਡਿਆਂ ਦੇ ਕੋਲੋਂ ਨਾ ਜਾਵੇ, ਹਨਾ। ਤੇ ਮੈਂ ਇਦਾਂ ਹੀ ਤੁਹਾਡੀ ਵੀ ਹੈਲਪ ਕਰਨਾ ਚਾਹੁੰਦਾ ਕਿ ਮੈਨੂੰ ਜਿਹੜੇ ਲਾਈਵ ਦੇਖ ਰਹੇ ਆ, ਕਈਆਂ ਨਾਲ ਇਹ ਧੱਕਾ ਹੋ ਚੁੱਕਾ ਹੋਣਾ, ਕਈਆਂ ਨਾਲ ਹੋਣਾ ਵਾ, ਜਿਨ੍ਹਾਂ ਨਾਲ ਹੋਣਾ ਉਹ ਅੱਜ ਹੀ ਅਵੇਅਰ ਹੋ ਜਾਓ, ਤੁਹਾਨੂੰ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ। ਅਗਰ ਤੁਹਾਡੀ ਕੋਈ ਕਿਸ਼ਤ ਟੁੱਟੀ ਹੈ ਤੇ ਵੀ ਬੈਂਕ ਵਿਦ ਪੈਨਲਟੀ ਤੁਹਾਡੀ ਅਹ, ਕਿਸ਼ਤ ਦੀ ਪੈਨਲਟੀ ਲੈ ਕੇ ਤੁਹਾਡਾ ਲੋਨ ਕਲੋਜ਼ ਕਰਦਾ ਵਾ, ਠੀਕ ਆ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸੈਟਲਮੈਂਟ ਪਾਣੀ ਆ, ਕੁਝ ਪਾਣਾ, ਸਿੱਧਾ ਬੈਂਕ ਕੋ ਜਾਓ, ਉਹਦੇ ਨਾਲ ਸੈਟਲਮੈਂਟ ਕਰੋ ਯਾਰ, ਗੱਲ ਖਤਮ ਆ। ਇਹ ਗੁੰਡਿਆਂ ਤੋਂ ਡਰਨ ਦੀ ਲੋੜ ਨਹੀਂ ਤੁਹਾਨੂੰ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸੀ ਸਾਡੇ ਨਾਲ ਸੈਂਡਵਿਚ ਜੀ ਮੌਜੂਦ, ਜਿਨ੍ਹਾਂ ਨੇ ਦੱਸਿਆ ਕਿ ਬੈਂਕ ਵੱਲੋਂ ਜਿਹੜੇ ਨੇ ਕਈ ਗੁੰਡੇ ਇੱਦਾਂ ਦੇ ਪਾਲੇ ਗਏ ਨੇ, ਜਿਹੜੇ ਕਿ ਲੋਕਾਂ ਦੇ ਨਾਲ ਧੱਕਾਸ਼ਾਹੀ ਕਰਦੇ ਨੇ, ਲੋਕਾਂ ਦੇ ਨਾਲ ਮਾੜੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਨਾਲ ਜਿਹੜੇ ਰੋਡ ਦੇ ਉੱਤੇ ਮੋਟਰਸਾਈਕਲ ਖੋਹੰਦੇ ਨੇ। ਜੇਕਰ ਤੁਹਾਡੇ ਵੀ ਘਰੇ ਕੋਈ ਇੱਦਾਂ ਦਾ ਬੰਦਾ ਆਂਦਾ ਹੈ, ਜੇ ਤੁਹਾਡੀ ਕੋਈ ਕਿਸ਼ਤ ਟੁੱਟੀ ਹੈ ਔਰ ਤੁਹਾਨੂੰ ਆਖਦਾ ਹੈ ਰਾਤੀ ਨੌ ਦਸ ਵਜੇ ਜਾਂ ਰੋਡ ਦੇ ਉੱਤੇ, ਤਾਂ ਤੁਸੀਂ ਕੁਛ ਨਾ ਕਰੋ, ਸਿਰਫ ਪੁਲਿਸ ਨੂੰ ਫੋਨ ਕਰੋ। ਇੱਦਾਂ ਦੀ ਖਾਸ ਪੇਸ਼ਕਸ਼ ਲੈ ਕੇ ਮੈਂ P nine ਤੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ।